ਮਸਲਾ ਬੜਾ ਗੰਭੀਰ ਹੈ। ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਕਿਹਾ ਗਿਆ ਕਿ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋ ਜਾਣਾ ਸੀ,
हमने गोल्डन टेम्पल पे एक आंच भी नहीं आने दी। धन्यवाद।
ਪਰ ਜਿੱਥੇ ਕਿ ਜਥੇਦਾਰ ਸਾਹਿਬਾਨ ਨੇ ਇਹ ਗੱਲ ਕਬੂਲਣ ਤੋਂ ਇਨਕਾਰ ਕਰ ਦਿੱਤਾ ਕਿ ਇਹੋ ਜਿਹਾ ਕੁਝ ਨਹੀਂ ਹੋਣ ਵਾਲਾ ਸੀ ਦਰਬਾਰ ਸਾਹਿਬ ਦੇ ਉੱਪਰ, ਨਾ ਹੀ ਪਾਕਿਸਤਾਨ ਆਰਮੀ ਹਮਲਾ ਕਰ ਸਕਦੀ ਆ। ਪਰ ਦੂਜੇ ਪਾਸੇ ਫੌਜ ਦੇ ਵੱਡੇ ਅਧਿਕਾਰੀ, ਵੱਡੇ ਮੁਖੀ ਇਹ ਬਿਆਨ ਦਿੰਦੇ ਆ ਕਿ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਣਾ ਤੈਅ ਸੀ, ਤਾਂ ਹੀ ਅੰਮ੍ਰਿਤਸਰ ਦੇ ਵਿੱਚ ਸਭ ਤੋਂ ਜ਼ਿਆਦਾ ਡਿਫੈਂਸ ਸਿਸਟਮ ਆ ਜਿਹੜਾ ਉਹ ਲਗਾਇਆ ਗਿਆ ਸੀ। ਜਥੇਦਾਰ ਕਹਿ ਰਹੇ ਆ ਕਿ ਮੈਂ ਅੰਮ੍ਰਿਤਸਰ ਦੇ ਵਿੱਚ ਹੈ ਨਹੀਂ ਸੀ, ਨਾ ਹੀ ਮੈਨੂੰ ਇਸ ਬਾਰੇ ਕੋਈ ਪੂਰਨ ਤੌਰ ਤੇ ਜਾਣਕਾਰੀ ਆ, ਪਰ ਮੈਂ ਇੰਨਾ ਕਹਿ ਸਕਦਾ ਕਿ ਦਰਬਾਰ ਸਾਹਿਬ ਤੇ ਹਮਲਾ ਨਹੀਂ ਹੋਣ ਵਾਲਾ ਸੀ। ਹੁਣ ਸਵਾਲ ਖੜੇ ਹੁੰਦੇ ਆ, ਜੇ ਦਰਬਾਰ ਸਾਹਿਬ ਤੇ ਹਮਲਾ ਨਹੀਂ ਹੋਣ ਵਾਲਾ ਸੀ ਤਾਂ ਲਗਾਤਾਰ ਤਿੰਨ ਦਿਨ ਅੰਮ੍ਰਿਤਸਰ ਦੇ ਵਿੱਚ ਬਲੈਕ ਆਊਟ ਕਿਉਂ ਹੁੰਦਾ ਰਿਹਾ? ਹਰ ਰੋਜ਼ ਸ਼ਾਮ ਨੂੰ ਕਿਉਂ ਇੱਕ ਡੀਸੀ ਸਾਹਿਬ ਵੱਲੋਂ ਚੇਤਾਵਨੀ ਜਾਰੀ ਕੀਤੀ ਜਾਂਦੀ ਸੀ ਕਿ ਜਿਹੜਾ ਬਲੈਕ ਆਊਟ ਆ ਰਾਤ ਦੇ ਸਮੇਂ ਉਹ ਕੀਤਾ ਜਾ ਰਹੇ? ਸੀਜ਼ ਫਾਇਰ ਬੰਦ ਹੋਣ ਤੋਂ ਬਾਅਦ ਵੀ ਲਗਾਤਾਰ ਜਿਹੜੇ ਡਰੋਨ ਹੈ, ਸੀਜ਼ ਫਾਇਰ ਦੀ ਉਲੰਘਣਾ ਕੀਤੀ ਪਾਕਿਸਤਾਨ ਨੇ, ਉਹ ਲਗਾਤਾਰ ਅੰਮ੍ਰਿਤਸਰ ਵੱਲ ਭੇਜੇ ਗਏ, ਜਿਹਨੂੰ ਕਿ ਡਿਫੈਂਸ ਸਿਸਟਮ ਨੇ ਨਸ਼ਟ ਕਰ ਦਿੱਤਾ। ਲਗਾਤਾਰ ਦੋ ਜਾਂ ਤਿੰਨ ਦਿਨ ਇਹ ਪ੍ਰਕਿਰਿਆ ਜਾਰੀ ਰਹੀ, ਪਾਕਿਸਤਾਨ ਵੱਲੋਂ ਡਰੋਨ ਚਲਾਏ ਗਏ। ਅਗਰ ਇੱਕ ਵੀ ਡਰੋਨ ਅਟੈਕ ਚਾਹੇ ਦਰਬਾਰ ਸਾਹਿਬ ਦੇ ਵਿੱਚ ਨਾ ਹੁੰਦਾ, ਅੰਦਰ ਨਾ ਹੁੰਦਾ, ਗੇਟ ਤੇ ਹੀ ਹੋ ਜਾਂਦਾ, ਸੜਕ ਤੇ ਹੀ ਹੋ ਜਾਂਦਾ, ਸਵਾਲ ਖੜੇ ਹੋਣੇ ਸੀ ਸਰਕਾਰਾਂ ਨੇ ਹਮਲਾ ਕਰਾਤਾ। ਸਵਾਲ ਉੱਠਣੇ ਸੀ, ਮੁੱਦੇ ਉੱਠਣੇ ਸੀ, ਸਰਕਾਰਾਂ ਨੇ ਜੰਗ ਛੇੜਤੀ। ਜੇ ਫੌਜ ਇਹ ਗੱਲ ਕਹਿ ਰਹੀ ਆ, ਕੀ ਤੁਸੀਂ ਮੰਨਦੇ ਹੋ ਫੌਜ ਝੂਠੀ ਆ? ਜਿਹਨੇ ਪੂਰੀ ਦੁਨੀਆ ਨੂੰ ਬਚਾਇਆ, ਜਿਹਨੇ ਪੂਰੇ ਪੰਜਾਬੀ ਲੋਕਾਂ ਨੂੰ ਬਚਾਇਆ, ਕੀ ਲੱਗਦਾ ਫੌਜ ਝੂਠ ਬੋਲ ਰਹੀ ਆ, ਜਾਂ ਜਿਹੜਾ ਜਥੇਦਾਰ ਇੱਥੇ ਹੈ ਹੀ ਨਹੀਂ ਸੀ, ਵਿਦੇਸ਼ੀ ਟੂਰ ਤੇ ਗਿਆ ਹੋਇਆ ਸੀ, ਉਹ ਸੱਚ ਬੋਲ ਰਿਹਾ?